ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਡੇਲੀ TOPNEWS। TOPNEWS ਮੁੱਦਿਆਂ ਦੀ ਗੱਲ ਕਰਦਾ ਹੈ, ਲੋਕ ਹਿੱਤਾਂ ਦੀ ਗੱਲ ਕਰਦਾ ਹੈ। ਤੇ ਇਸ ਵਕਤ ਇੱਕ ਪੰਜਾਬ ਸਰਕਾਰ ਵੱਲੋਂ ਵੀ ਜਿਹੜਾ ਨਸ਼ਿਆਂ ਵਿਰੁੱਧ ਜੰਗ ਜਿੱਥੇ ਜਾਰੀ ਆ, ਉੱਥੇ ਕਿਤੇ ਨਾ ਕਿਤੇ ਆਪਾਂ ਜੇ ਦੇਖੀਏ ਗਰਾਊਂਡ ਲੈਵਲ ਤੋਂ ਤਾਂ ਜੇਕਰ ਬੱਚਿਆਂ ਨੂੰ ਸਪੋਰਟਸ ਨਾਲ ਜੋੜਿਆ ਜਾਵੇ, ਜੇਕਰ ਉਹਨਾਂ ਨੂੰ ਜਿਮ 'ਚ ਆਉਣ ਲਈ ਪ੍ਰੇਰਿਤ ਕੀਤਾ ਜਾਵੇ, ਮਾਂ-ਬਾਪ ਕਰਨ, ਆਂਢੀ ਗੁਆਂਢੀ, ਦੋਸਤ ਮਿੱਤਰ ਸਾਰੇ ਕਰਨ, ਤਾਂ ਸ਼ਾਇਦ ਨਸ਼ਿਆਂ ਦੀ ਲੋੜ ਨਾ ਹੁੰਦੀ। ਨਸ਼ਿਆਂ ਦਾ ਦਰਿਆ ਜਿਹੜਾ ਪੰਜਾਬ 'ਚ ਵਗਦਾ ਸੀ ਉਹ ਨਾ ਵਗਦਾ ਤੇ ਸਰਕਾਰ ਨੂੰ ਵੀ ਇਹ ਜਿਹੜਾ ਯੁੱਧ ਲ- ਕਰਨ ਦੀ ਲੋੜ ਨਾ ਪੈਂਦੀ। ਪਰ ਕਿਤੇ ਨਾ ਕਿਤੇ ਗਲਤੀਆਂ ਆ, ਪਰ ਚਲੋ ਅਸੀਂ ਤਾਂ ਹਮੇਸ਼ਾ ਹੀ ਚਾਹਿਆ ਕਿ ਨਸ਼ਿਆਂ ਤੋਂ ਨੌਜਵਾਨ ਦੂਰ ਰਹਿਣ ਤੇ ਆਪਣਾ ਭਵਿੱਖ ਸਵਾਰਨ। ਤੇ ਜੇਕਰ ਮੈਂ ਸਪੋਰਟਸ ਦੀ ਗੱਲ ਕਰਾਂ ਤੇ ਇਸ ਵਕਤ ਸਪੋਰਟਸ ਸਾਡੇ ਲਈ ਬਹੁਤ ਜ਼ਰੂਰੀ ਆ। ਅਸੀਂ ਆਦਮਪੁਰ ਦੇ ਕੋਲ ਪਿੰਡ ਕਠਾਰ ਦੇ ਪਿੰਡ ਮਸਾਣੀਆਂ ਆ। ਇਸ ਵਕਤ ਸਾਨੂੰ ਪਤਾ ਲੱਗਾ ਕਿ ਉੱਥੇ ਇੱਕ ਨੌਜਵਾਨ ਜਿਹੜਾ ਆ ਆਲੇ ਦੁਆਲੇ ਦੇ ਪਿੰਡਾਂ ਦੇ ਬੱਚਿਆਂ ਨੂੰ ਇੱਕ ਕ੍ਰਿਕਟ ਦੀ ਜਿਹੜੀ ਟ੍ਰੇਨਿੰਗ ਦੇ ਰਿਹਾ ਤੇ ਸਾਨੂੰ ਵੀ ਚੰਗਾ ਲੱਗਾ ਜਦੋਂ ਸਾਨੂੰ ਪਤਾ ਲੱਗਾ। ਤੇ ਅੱਜ ਅਸੀਂ ਉਸ ਮਸਾਣੀਆਂ ਪਿੰਡ ਦੇ ਵਿੱਚ ਆਏ ਆ, ਜਿੱਥੇ ਅਸੀਂ ਕਿਹਾ ਚਲੋ ਮਿਲਦੇ ਆ ਕਿ ਜਿਹੜੇ ਬੱਚੇ, ਜਿਹੜੇ ਛੋਟੇ ਬੱਚੇ ਆ, ਛੋਟੇ ਤੋਂ ਵੱਡੇ ਤੱਕ, ਉਹ ਕਿੰਨਾ ਪ੍ਰੈਕਟਿਸ ਕਰਦੇ ਆ। ਤੇ ਉਹਨਾਂ ਦਾ ਤਾਂ ਨਸ਼ਿਆਂ ਦਾ ਮਤਲਬ ਹੀ ਨਹੀਂ, ਕਿਉਂਕਿ ਉਹਨਾਂ ਨੇ ਆਪਣੇ ਸਰੀਰ ਲਈ, ਆਪਣੇ ਪਰਿਵਾਰ ਲਈ, ਆਪਣੇ ਸ਼ਹਿਰ ਲਈ, ਆਪਣੇ ਦੇਸ਼ ਲਈ ਜਿਹੜਾ ਜਿੱਤਣਾ ਹੈ, ਆਪਣੇ ਆਪ ਨੂੰ ਵੀ ਜਿੱਤਣਾ ਹੈ ਤੇ ਦੇਸ਼ ਨੂੰ ਵੀ ਜਿੱਤ ਕੇ ਦੇਣਾ ਹੈ। ਤੇ ਇਸ ਅੱਜ ਅਸੀਂ ਤੁਹਾਨੂੰ ਲੈ ਕੇ ਆਏ ਆ ਨਿੱਜਰ ਅਕੈਡਮੀ ਮਸਾਣੀਆਂ 'ਚ, ਤੇ ਤੁਹਾਨੂੰ ਮੈਂ ਅੰਦਰ ਲੈ ਕੇ ਚੱਲੂੰਗਾ ਤੇ ਲਾਈਵ ਤਸਵੀਰਾਂ ਵੀ ਆਪਾਂ ਦੇਖਾਂਗੇ। ਜਿਹੜੀ ਨਿੱਜਰ ਅਕੈਡਮੀ ਆ ਜਿਹੜੀ ਉਹ ਕ੍ਰਿਕਟ ਅਕੈਡਮੀ ਆ ਜੀ, ਤੁਸੀਂ ਦੇਖ ਸਕਦੇ ਆ ਇਸ ਵਕਤ ਦਲਵੀਰ ਸਿੰਘ ਜਿਹੜੇ ਨਿੱਜਰ ਆ ਉਹ ਚਲਾ ਰਹੇ ਆ। ਤੇ ਇਹ ਵੱਡੀ ਗੱਲ ਆ ਕਿ ਸਾਡੇ ਇਲਾਕੇ ਦੇ ਵਿੱਚ ਜਿਹੜੀ ਕ੍ਰਿਕਟ ਅਕੈਡਮੀ ਹੈ, ਜਿਹੜੀ ਬੱਚਿਆਂ ਨੂੰ ਸਪੋਰਟਸ ਨਾਲ ਜੋੜ ਰਹੀ ਹੈ, ਉਹਨਾਂ ਨੂੰ ਸੁਨਹਿਰੀ ਭਵਿੱਖ ਲਈ ਜੋੜ ਰਹੀ ਹੈ। ਤੇ ਆਪਾਂ ਅੰਦਰ ਚੱਲਦੇ ਹਾਂ ਤੇ ਦੇਖਦੇ ਹਾਂ ਕਿ ਅੰਦਰ ਜਿਹੜਾ ਆ ਉਹ ਕੀ ਕੁਛ ਆ। ਲਓ ਜੀ, ਤੇ ਇਸ ਵਕਤ ਪੂਰੀ ਤਿਆਰੀ ਜਿਹੜੀ ਆ ਉਹ ਚੱਲ ਰਹੀ ਆ। ਪਹਿਲਾਂ ਮੈਂ ਤੁਹਾਨੂੰ ਦਿਖਾ ਦਵਾਂ, ਆ ਦੇਖੋ, Dreams do come true, just believe in yourself. Yuvraj Singh ਦਾ ਲਿਖੀ ਕਿੰਨੀ ਵਧੀਆ ਇਹ ਗੱਲ ਆ। ਜੇ ਅਸੀਂ ਇਹਨੂੰ ਅਪਣਾ ਲਈਏ, ਸੁਪਨੇ ਅਸੀਂ ਤਾਂ ਹੀ ਜਿਹੜੇ ਪੂਰੇ ਸੱਚੇ ਹੋ ਸਕਦੇ ਆ ਜੇਕਰ ਸਾਨੂੰ ਆਪਣੇ ਆਪ ਤੇ ਜਿਹੜਾ ਵਿਸ਼ਵਾਸ ਜਿਹੜਾ ਆ ਉਹ ਹੋਵੇ। ਤੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਪਹਿਲਾਂ ਤੇ ਜਿਹੜੇ ਬੱਚੇ ਆ ਦੇਖੋ ਪੂਰੇ ਕਰਕੇ ਖੇਡਦੇ ਆ ਤੇ ਸਾਰੇ ਆਪੋ ਆਪਣੇ ਤੇ ਹਿਸਾਬ ਨਾਲ ਖੇਡ ਰਹੇ ਆ, ਇਹ ਟ੍ਰੇਨਿੰਗ ਦਾ ਕਰ ਰਹੇ ਆ। ਤੇ ਤੁਸੀਂ ਦੇਖ ਸਕਦੇ ਆ ਇਸ ਵਕਤ ਪਿੰਡ ਮਸਾਣੀਆਂ ਜੋ ਕਿ ਕਠਾਰ ਦੇ ਕੋਲ ਇੱਕ ਟ੍ਰੇਨਿੰਗ ਜਿਹੜੀ ਆ ਉਹ ਦਿੱਤੀ ਜਾ ਰਹੀ ਆ। ਤੇ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜੇ ਬੱਚੇ ਆ ਉਹ ਲਓ ਜੀ, ਆ ਛੋਟਾ ਜਿਹਾ ਬੱਚਾ ਵੀ ਆਇਆ। ਇਹ ਬੈਟ ਜਿੱਡਾ, ਪਰ ਦੇਖੋ ਤੁਸੀਂ ਖੇਡਣਾ ਹੈ ਹੈ ਹੂੰ ਤੇਰਾ ਬਾਅਦ ਚੋਂ ਗੱਲ ਕਰਦੇ ਆ। ਤੇ ਇਹ ਬੇਟੀਆਂ ਵੀ ਸਾਡੀਆਂ ਇਸ ਵਕਤ ਜਿਹੜੀਆਂ ਸਿਖਲਾਈ ਆ ਉਹ ਲੈ ਰਹੀਆਂ, ਤੇ ਤੁਸੀਂ ਦੇਖ ਸਕਦੇ ਹੋ ਇਸ ਵਕਤ ਕਿ ਕਿਸ ਤਰ੍ਹਾਂ ਮਿਹਨਤਾਂ ਜਿਹੜੀਆਂ ਹੋ ਰਹੀਆਂ। ਇੱਥੇ ਦੇ ਕੋਚ ਆ ਦਲਵੀਰ ਸਿੰਘ, ਉਹਨਾਂ ਨਾਲ ਵੀ ਗੱਲ ਕਰਦੇ ਆ ਆਪਾਂ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਭਾਜੀ ਦਲਵੀਰ ਜੀ?
ਸਤਿ ਸ਼੍ਰੀ ਅਕਾਲ ਭਾਜੀ।
ਠੀਕ ਠਾਕ?
ਬਹੁਤ ਵਧੀਆ ਭਾਜੀ, ਆਪਣਾ ਸੁਣਾਓ ਜੀ।
ਬੜਾ ਵਧੀਆ ਕੰਮ ਕਰ ਰਹੇ ਆ, ਕਿਵੇਂ ਲੱਗਦਾ?
ਹਾਂਜੀ ਭਾਜੀ, ਬਹੁਤ ਖੁਸ਼ੀ ਮਿਲ ਰਹੀ ਆ।
ਹੂੰ
ਪਹਿਲਾਂ ਤਾਂ ਮੈਂ ਤੁਹਾਡਾ ਸਵਾਗਤ ਕਰਦਾ TOPNEWS ਦੀ ਪੂਰੀ ਟੀਮ ਦਾ, ਸਾਡੇ ਕੋਲ ਅੱਜ ਤੁਸੀਂ ਪਹੁੰਚੇ ਆ, ਤੁਹਾਡਾ ਬਹੁਤ ਬਹੁਤ welcome ਆ ਜੀ। ਤੇ ਬੜਾ ਅੱਛਾ ਲੱਗਦਾ ਭਾਜੀ, ਮਨ ਨੂੰ ਸਕੂਨ ਮਿਲ ਰਿਹਾ ਕਿ ਚਲੋ ਕੁਛ ਬੱਚਿਆਂ ਲਈ ਕਰ ਰਹੇ ਆ ਤੇ ਬੜਾ ਅੱਛਾ ਬੱਚੇ ਰਿਸਪੌਂਸ ਦੇ ਰਹੇ ਆ।
ਜੀ ਜੀ। ਅਸੀਂ ਤੁਹਾਡੇ ਬਾਰੇ ਸੁਣਿਆ ਸੀ, ਕਹਿੰਦੇ ਮਸਾਣੀਆਂ ਤੋਂ ਭਾਜੀ ਹੁਣੀ ਪੂਰੀ ਟ੍ਰੇਨਿੰਗ ਦਿੰਦੇ ਆ।
ਹਾਂਜੀ ਹਾਂਜੀ ਭਾਜੀ।
ਆਪਣੀ ਲਾਈਫ ਬਾਰੇ ਥੋੜਾ ਜਿਹਾ ਸਾਨੂੰ ਦੱਸੋ ਕਿ ਕਿਸ ਤਰ੍ਹਾਂ ਆਉਣਾ ਹੋਇਆ ਕ੍ਰਿਕਟ 'ਚ?
ਕ੍ਰਿਕਟ 'ਚ ਭਾਜੀ ਤੁਹਾਨੂੰ ਪਤਾ ਸ਼ੁਰੂ ਤੋਂ ਮਤਲਬ ਸਪੋਰਟਸ ਨਾਲ ਆਪਾਂ ਸਾਰੇ ਜੁੜਦੇ ਹੀ ਆ ਬਚਪਨ ਤੋਂ, ਤੇ ਸਕੂਲ ਟਾਈਮ ਖੇਡਦੇ ਰਹੇ ਆ, ਫਿਰ ਕਾਲਜ ਟਾਈਮ ਖੇਡੇ ਆ, ਤੇ ਬਸ ਇੱਦਾਂ ਹੀ ਖੇਡਦੇ ਖੇਡਦੇ ਕ੍ਰਿਕਟ ਵੱਲ ਰੁਝਾਨ ਰਿਹਾ, ਜਿੱਥੇ ਕਿਤੇ ਮੌਕਾ ਮਿਲਦਾ ਖੇਡਦੇ ਰਹੇ, ਤੇ ਇਸੇ ਤਰ੍ਹਾਂ ਰੁਝਾਨ ਬਣਦਾ ਗਿਆ, ਬਸ ਕ੍ਰਿਕਟ ਨਾਲ ਜੁੜੇ ਰਹੇ ਆ।
ਹੂੰ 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 ਹੂੰ
ਤੇ ਹੁਣ ਸੋਚਿਆ ਕਿ ਆਪਾਂ ਕਹਿੰਦੇ ਆ ਨਸ਼ਿਆਂ ਨੂੰ ਠੱਲ੍ਹ ਪਾਉਣੀ, ਪਰ ਨਸ਼ਿਆਂ ਨੂੰ ਠੱਲ੍ਹ ਪਾਉਣੀ ਗੱਲਾਂ ਨਾਲ ਨਹੀਂ ਪੈਣੀ।
ਹੂੰ
ਚਲੋ ਸਰਕਾਰਾਂ ਬਹੁਤ ਕੰਮ ਕਰ ਰਹੀਆਂ, ਪਰ ਇੱਕ ਆਮ ਨਾਗਰਿਕ ਹੋਣ ਦੇ ਨਾਤੇ ਆਪਾਂ ਨੂੰ ਵੀ ਸੋਚਣਾ ਚਾਹੀਦਾ ਆਪਾਂ ਕਿੱਦਾਂ ਯੂਥ ਨੂੰ ਹੈ ਨਾ ਕਿਸ ਪਾਸੇ ਲਾਉਣਾ।
ਹੂੰ ਹੂੰ ਬਿਲਕੁਲ। ਹੂੰ ਹੂੰ
ਤੇ ਬਸ ਇਹੀ ਖਿਆਲ ਲੈ ਕੇ ਆਪਾਂ ਚੱਲੇ ਸੀ ਤੇ ਅੱਜ ਸਾਲ ਇੱਕ ਹੋ ਚੁੱਕਾ।
ਹੂੰ ਕੀ ਪਲਾਨ ਆਉਣ ਵਾਲੇ ਸਮੇਂ 'ਚ, ਕੀ ਪਲਾਨ? ਅਕੈਡਮੀ ਅਕੈਡਮੀ ਆਪਣੇ ਪਿੰਡ ਹੀ ਚਲਾ ਰਹੇ ਛੋਟੀ ਜਿਹੀ?
ਹਾਂਜੀ ਹਾਂਜੀ ਭਾਜੀ, ਆਪਾਂ ਪਿੰਡ ਤੋਂ ਹੀ ਸ਼ੁਰੂ ਕੀਤਾ ਜਿੱਦਾਂ, ਤੇ ਕਾਫੀ ਬਹੁਤ ਅੱਛਾ, ਮਤਲਬ ਸੋਚਿਆ ਨਹੀਂ ਸੀ ਇੰਨਾ ਅੱਛਾ ਰਿਸਪੌਂਸ ਮਿਲਿਆ, ਮਤਲਬ ਬੜਾ ਐਪਰੀਸ਼ੀਏਟ ਕੀਤਾ ਤੁਹਾਡੇ ਵਰਗੇ ਭਰਾਵਾਂ ਨੇ, ਬੜਾ ਐਪਰੀਸ਼ੀਏਟ ਕਰਦੇ ਲੋਕ, ਤੇ ਬੜਾ ਮਤਲਬ ਅੱਛਾ ਲੱਗਦਾ ਬੱਚੇ ਜਦੋਂ ਇੰਨਾ ਹੁੰਮ ਹੁਮਾ ਕੇ ਇੰਨਾ ਜੋਸ਼ ਦਿਖਾਉਂਦੇ ਆ।
ਹੂੰ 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 ਇਹ ਇਸ ਪਿੰਡ ਦੇ ਹੀ ਆ ਬੱਚੇ ਜਾਂ ਹੋਰ ਵੀ ਪਿੰਡਾਂ?
ਨਹੀਂ ਭਾਜੀ, ਇਹ ਮਤਲਬ ਸਾਰੇ ਪਿੰਡਾਂ ਦੇ ਆ, ਕਿਤੇ ਵੀ ਕੋਈ ਆਦਮਪੁਰ ਦਾ ਬੱਚਾ ਆ, ਮੋਸਟਲੀ ਆਦਮਪੁਰ ਦੇ ਬੱਚੇ ਆ, ਤੇ ਹੋਰ ਲਾਗੇ ਲਾਗੇ ਪਿੰਡਾਂ ਦੇ ਬੱਚੇ ਆ ਮਤਲਬ।
ਹੂੰ ਹੂੰ ਇਹ ਸਵੇਰੇ ਸ਼ਾਮ ਹੀ ਸਿਖਾਉਂਦੇ ਜਾਂ ਸ਼ਾਮ ਨੂੰ?
ਨਹੀਂ ਭਾਜੀ, ਇਹ ਸ਼ਾਮ ਨੂੰ ਸਾਡੀ ਅਕੈਡਮੀ ਸਾਢੇ ਚਾਰ ਤੋਂ ਸਾਢੇ ਸੱਤ, ਤੇ ਕਿਉਂਕਿ ਬੱਚੇ ਦਿਨ ਨੂੰ ਸਕੂਲ ਜਾਂਦੇ ਆ ਤੇ ਸ਼ਾਮ ਨੂੰ ਬੱਚੇ ਕੋਲ ਸਾਡੇ ਕੋਲ ਟ੍ਰੇਨਿੰਗ ਲੈਂਦੇ ਆ।
ਹੂੰ ਹੂੰ ਛੁੱਟੀ ਵਾਲੇ ਦਿਨ?
ਸੰਡੇ ਭਾਈ ਸਾਡਾ ਮੈਚ ਹੁੰਦਾ ਆ।
ਅੱਛਾ, ਮੈਚ ਕਰਵਾਉਂਦੇ ਨੇ।
ਹਾਂਜੀ, ਅਸੀਂ ਗਰਾਊਂਡ ਵੀ ਆਪਣੀ ਤਿਆਰ ਕੀਤੀ ਆ ਤੇ ਗਰਾਊਂਡ ਵੀ ਡਿਵੈਲਪ ਕਰ ਰਹੇ ਆ ਬੱਚਿਆਂ ਨੂੰ, ਕਿਉਂਕਿ ਜਿੰਨੀ ਫੈਸਿਲਿਟੀ ਦੇ ਸਕੀਏ ਉਨਾ ਹੀ ਘੱਟ ਆ ਨਾ।
ਅੱਛਾ ਜੀ। ਹੂੰ ਰਾਈਟ।
ਤੇ ਇੱਥੇ ਨੈੱਟ ਲੱਗੇ ਆ, ਬੱਚੇ ਟ੍ਰੇਨਿੰਗ ਕਰਦੇ ਆ, ਸੰਡੇ ਮੈਚ ਖੇਡਦੇ ਆ ਫਿਰ, ਤੇ ਇਸ ਤਰ੍ਹਾਂ ਫਿਰ ਬੱਚਿਆਂ ਦਾ ਰੁਝਾਨ ਆ।
ਹੂੰ ਓਕੇ।
ਥੋੜ੍ਹਾ ਲੈਦਰ ਕ੍ਰਿਕਟ ਵੱਲ ਅਸੀਂ ਲਿਆ ਰਹੇ ਹਾਂ, ਕਿਉਂਕਿ ਜ਼ਿਆਦਾ ਟੈਨਿਸ ਕ੍ਰਿਕਟ ਚੱਲ ਰਹੀ ਅੱਜ ਕੱਲ੍ਹ, ਉਹ ਵੀ ਵਧੀਆ, ਪਰ ਥੋੜ੍ਹਾ ਲੈਦਰ ਕ੍ਰਿਕਟ 'ਚ ਆਉਣਾ ਜ਼ਿਆਦਾ ਅੱਛਾ ਆ, ਕਿਉਂਕਿ ਫਿਊਚਰ ਵੀ ਬਣ ਸਕਦਾ ਆ।
ਹੂੰ ਹੂੰ
ਤੇ ਰੀਅਲ ਕ੍ਰਿਕਟ ਲੈਦਰ ਕ੍ਰਿਕਟ ਹੀ ਆ, ਤੋ ਆਪਣੇ ਹੈ ਨਹੀਂ ਸੀ ਆਦਮਪੁਰ 'ਚ ਕੋਈ, ਤੇ ਫਿਰ ਮੇਰੇ ਮਨ 'ਚ ਬੜਾ ਮਤਲਬ ਸੀਗਾ, ਸੁਪਨਾ ਹੀ ਸੀ ਕਿ ਆਪਣਾ ਕੁਛ ਇੱਦਾਂ ਦਾ ਸ਼ੁਰੂ ਕਰੀਏ ਕਿ ਬੱਚੇ ਲੈਦਰ ਕ੍ਰਿਕਟ ਵੱਲ ਅੱਗੇ ਵਧਣ।
ਹੂੰ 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 ਇਹ ਆਦਮਪੁਰ ਕਿਉਂ ਨਹੀਂ, ਆਪਣੇ ਪਿੰਡ ਕਿਉਂ?
ਭਾਜੀ ਜਿੱਦਾਂ ਇਹਦੇ ਵਾਸਤੇ ਆਪਾਂ ਨੂੰ ਗਰਾਊਂਡ ਚਾਹੀਦੀ ਹੁੰਦੀ ਆ, ਜਗ੍ਹਾ ਚਾਹੀਦੀ ਹੁੰਦੀ, ਫਿਰ ਇੰਨੀ ਗੁੰਜਾਇਸ਼ ਨਹੀਂ ਸੀ ਕਿ ਆਪਾਂ ਆਦਮਪੁਰ ਪਰਚੇਸ ਕਰੀਏ, ਹੈ ਨਾ।
ਉਹ ਤੁਹਾਡੇ ਕੋਲ ਹੈਗੀ ਸੀ। ਹੂੰ। ਇੱਦਾਂ ਲੱਗਦਾ ਕਿ ਸਰਕਾਰ ਵੀ ਤੁਹਾਡੀ ਹੈਲਪ ਕਰੇ, ਕਿਉਂਕਿ ਨੌਜਵਾਨਾਂ ਨੂੰ ਕਹਿੰਦੇ ਆਪਣੇ ਪੈਰਾਂ ਤੇ ਖੜੇ ਹੋਵੋ।
ਹਾਂਜੀ ਭਾਜੀ, ਸਰਕਾਰਾਂ ਚਲੋ,
ਉਹ ਕਦੀ ਸੋਚਿਆ ਨਹੀਂ ਕਿ ਸਰਕਾਰ ਤੋਂ ਕਹੀਏ ਚਲੋ ਵੀ ਸਾਨੂੰ ਲੋਨ ਦਿਓ ਵੀ ਅਸੀਂ ਅਕੈਡਮੀ ਵਧੀਆ ਬਣਾਈਏ ਕ੍ਰਿਕਟ ਦੀ, ਇੱਦਾਂ ਨਹੀਂ ਕੋਈ ਸੋਚੀ?
ਹਾਂਜੀ ਹਾਂਜੀ ਭਾਜੀ, ਦੇਖੋ ਮਨ 'ਚ ਤਾਂ ਬਹੁਤ ਆ ਕਿ ਚਲੋ ਕੋਈ ਸਾਨੂੰ ਕੋਈ ਗਰਾਊਂਡ ਦਿੱਤੀ ਜਾਵੇ, ਜਿੱਦਾਂ ਕੋਈ ਅੱਛੇ ਏਰੀਏ 'ਚ, ਜਿੱਦਾਂ ਆਦਮਪੁਰ ਆ, ਹੈ ਨਾ, ਕਿਉਂਕਿ ਪਿੰਡਾਂ 'ਚ ਆਪਾਂ ਆਪਣੇ, ਮੈਂ ਆਪਣੇ ਖੁਦ ਦੇ ਖੇਤ ਮਤਲਬ ਵਾਹ ਕੇ ਉਹਨਾਂ ਨੂੰ, ਹੈ ਨਾ, ਗਰਾਊਂਡ ਬਣਾਈ ਹੈ, ਕੁਛ ਉੱਥੇ ਬੀਜੀ ਦਾ ਨੇ।
ਹੂੰ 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 ਗਰਾਊਂਡ ਬਣਾਈ ਆ। ਇੰਨਾ ਸ਼ੌਂਕ ਆ ਕ੍ਰਿਕਟ ਖੇਡਣ ਦਾ ਤੇ ਸਿਖਾਉਣ ਦਾ।
ਹਾਂਜੀ ਹਾਂਜੀ ਭਾਜੀ, ਭਾਜੀ ਕ੍ਰਿਕਟ ਲਈ ਸਭ ਕੁਝ ਕਰਨ ਨੂੰ ਤਿਆਰ ਆ ਆਪਾਂ, ਬਸ ਬੱਚੇ ਸਾਥ ਦੇਣ।
ਹਾਂ,
ਮਤਲਬ
ਨਸ਼ਿਆਂ ਨੂੰ ਕਿੱਦਾਂ ਦੇਖਦੇ, ਜਿੱਦਾਂ ਅੱਜ ਕੱਲ੍ਹ ਦੇ ਨੌਜਵਾਨ ਨਸ਼ੇ, ਬੱਚੇ ਨਸ਼ਿਆਂ ਤੇ ਲੱਗੇ ਆ?
ਨਸ਼ੇ ਭਾਜੀ ਜਿੱਦਾਂ ਹੁਣ ਦੇਖੋ, ਜੇ ਆਪਣੇ ਬੱਚਿਆਂ ਕੋਲ ਕੁਝ ਕਰਨ ਨੂੰ ਹੀ ਹੈ ਨਹੀਂਗਾ ਤੇ ਉਹ ਫਿਰ ਗਲਤ ਪਾਸੇ ਹੀ ਜਾਊਗੇ, ਹੈ ਨਾ।
ਹੂੰ ਨੈਚੁਰਲੀ ਆ, ਫਿਰ ਨਸ਼ੇ ਕਰਨੇ ਗਲਤ ਪਾਸੇ ਜਾਣਗੇ।
ਜੇ ਉਹਨਾਂ ਕੋਲ ਕਿਸੇ ਸਹੀ ਡਾਇਰੈਕਸ਼ਨ ਜਾਣ ਦਾ ਉਹਨਾਂ ਕੋਲ, ਹੈ ਨਾ, ਕਿਉਂਕਿ ਹੁਣ ਰੁਝਾਨ ਖਤਮ ਹੋ ਗਿਆ, ਸਪੋਰਟਸ ਦਾ ਖਤਮ ਆ, ਗਰਾਊਂਡਾਂ ਖਾਲੀ ਪਈਆਂ ਆ, ਬੱਚੇ ਜਾਂ ਮੋਬਾਈਲਾਂ 'ਤੇ ਆ ਜਾਂ ਟੀ ਵੀ 'ਤੇ ਆ, ਫਿਰ ਜਿਹੜੇ ਉਹ ਤੋਂ ਥੋੜ੍ਹਾ ਗਲਤ ਜਿਹਾ ਸਿੱਖ ਕੇ ਉਹ ਨਸ਼ਿਆਂ 'ਤੇ ਪੈ ਜਾਂਦੇ ਆ।
ਹੂੰ ਬਿਲਕੁਲ। ਹੂੰ ਤੇ ਨਸ਼ਿਆਂ ਤੇ ਪੈ ਜਾਂਦੇ ਆ।
ਅਤੇ ਉਹ ਮਤਲਬ ਜਾਗਰੂਕਤਾ ਇੱਦਾਂ ਹੀ ਆਉਣੀ ਜੇ ਸਪੋਰਟਸ ਵੱਲ ਜੁੜਨਗੇ ਅਤੇ ਆਪਣਾ ਨਸ਼ਾ ਬਣਾਉਣਗੇ ਸਪੋਰਟਸ ਨੂੰ, ਉਹਨੂੰ ਨਸ਼ਾ ਬਣਾਉਣਗੇ, ਫੇਰ ਹੀ ਬਚਣਗੇ।
ਹੂੰ ਸਪੋਰਟਸ ਨੂੰ ਨਸ਼ਾ ਬਣਾਉਣਾ ਜੀ।
ਜੇ ਆਪਾਂ ਕਹੀਏ ਆਪਾਂ ਕੁਛ ਬੱਚਿਆਂ ਨੂੰ ਕਰਨ ਨਾ ਦਈਏ, ਘਰੇ ਬਿਠਾਈਏ, ਉਹਨਾਂ ਨੇ ਤਾਂ ਬਹਿਣਾ ਨਹੀਂ, ਉਹਨਾਂ ਨੇ ਕਿਸੇ ਨਾ ਕਿਸੇ ਪਾਸੇ ਆਪਣੀ ਐਨਰਜੀ ਲਗਾਉਣੀ ਹੈ ਨਾ।
ਹੂੰ ਹੂੰ ਰਾਈਟ।
ਅਤੇ ਜੇ ਆਪਾਂ ਨੂੰ ਐਨਰਜੀ ਨੂੰ ਸਹੀ ਪਾਸੇ ਲਗਾਈਏ ਤਾਂ ਆਪਣਾ ਨਸ਼ਾ ਆਰਾਮ ਨਾਲ ਖਤਮ ਕਰ ਸਕਦੇ ਹਾਂ।
ਹੂੰ ਹੂੰ ਵਧੀਆ, ਬਹੁਤ ਵਧੀਆ।
ਹਾਂਜੀ ਭਾਜੀ, ਜ਼ਰੂਰ ਜ਼ਰੂਰ ਭਾਜੀ, ਜ਼ਰੂਰ ਬੱਚਿਆਂ ਨਾਲ ਗੱਲਬਾਤ ਕਰੋ।
ਬੱਚਿਆਂ ਨਾਲ ਵੀ ਗੱਲਬਾਤ ਕਰਦੇ ਹਾਂ ਆਪਾਂ, ਹਨਾ ਜੀ? ਪਹਿਲਾਂ ਤੇ ਆ ਬੇਟੀ ਨਾਲ ਗੱਲ ਕਰਦੇ ਹਾਂ।
ਹਾਂਜੀ ਹਾਂਜੀ।
ਹਾਂਜੀ ਬੇਟਾ, ਕੀ ਨਾਂ ਤੇਰਾ?
ਸਰ ਰਸ਼ਮੀ ਸਿੰਘ।
ਰਸ਼ਮੀ ਸਿੰਘ।
हाँ जी।
ਅੱਛਾ ਜੀ, ਕਿਹੜੀ ਕਲਾਸ 'ਚ ਪੜ੍ਹਦੇ?
Plus two.
Plus two 'ਚ। ਕਦੋਂ ਤੋਂ ਕਰ ਰਹੇ ਆ ਇੱਥੇ ਪ੍ਰੈਕਟਿਸ?
मेरे को सर तीन साल हो गए।
ਤਿੰਨ ਸਾਲ ਹੋ ਗਏ।
हाँ जी।
ਇਹ ਕਿੰਨਾ ਚਿਰ ਹੋ ਗਿਆ?
ਅੱਛਾ, ਕੀ ਸੋਚਿਆ, ਕੀ ਸੁਪਨਾ ਹੈ?
सर इंडिया खेलना है।
ਇੰਡੀਆ ਖੇਲਣਾ, ਵੈਰੀ ਗੁੱਡ, ਬਹੁਤ ਵਧੀਆ।
हाँ जी।
ਕੀ ਕੀ ਕਰਨਾ ਪੈਂਦਾ ਫਿਰ?
ਭਾਜੀ ਮੈਂ ਦੱਸਣਾ ਚਾਹੁੰਦਾ, ਇਹ ਲੜਕੀ ਇਸ ਟਾਈਮ ਪੰਜਾਬ ਅੰਡਰ ਨਾਈਨਟੀਨ ਟੀਮ ਵੱਲੋਂ ਖੇਡ ਕੇ ਆਈ ਆ।
ਹਾਂ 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 ਅੱਛਾ,
ਹਾਂਜੀ ਹਾਂਜੀ, ਸਟੇਟ ਲੈਵਲ ਦੀ ਪਲੇਅਰ ਆ ਜੀ।
Very good.
ਹਾਂਜੀ, ਤੇ
ਕਿੱਥੇ ਖੇਡੇ ਸੀ?
सर हमारे लीग मैच औरंगाबाद हुए थे और नॉकआउट्स पौंडीचेरी।
ਹਾਂ। ਹੂੰ ਇਹ ਇੰਨੀ ਛੇਤੀ ਇੱਥੇ ਤੱਕ ਪਹੁੰਚਣਾ, ਕੀ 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 ਕਰਨਾ ਪੈਂਦਾ, ਕਿੰਨੀ ਕੁ ਮਿਹਨਤ ਕਰਨੀ ਪੈਂਦੀ ਆ?
सर बहुत मतलब सुबह शाम लगे रहती थी मैं, मम्मी, सर, सारे।
ਹਾਂ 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 ਕਿੱਥੇ ਦੇ ਰਹਿਣ ਵਾਲੇ ਆ?
बहुत। सर मैं आदमपुर रहती हूँ।
ਆਦਮਪੁਰ ਰਹਿੰਦੇ ਆ।
हाँ जी।
ਕੀ ਡਾਈਟ ਕੀ ਆ ਫਿਰ?
सर डाइट वही नॉर्मल रोटी और चने और फ्रूट्स।
ਹੂੰ ਪਕੌੜੇ ਤਾਂ ਨਹੀਂ ਖਾਂਦੇ?
नहीं सर।
ਅੱਛਾ, ਤਲੀ ਚੀਜ਼ ਨਹੀਂ ਖਾਂਦੇ, ਦੁੱਧ ਪੀਂਦੇ ਆ।
नहीं नहीं। हाँ जी।
ਅੱਛਾ, ਕਿੰਨਾ ਟਾਈਮ ਦਿੰਦੇ ਪ੍ਰੈਕਟਿਸ ਨੂੰ?
सर डेली मैं पाँच घंटे।
ਪੰਜ ਘੰਟੇ।
हाँ जी।
ਸਕੂਲ ਤੋਂ ਪਹਿਲਾਂ ਸਵੇਰੇ ਤੇ ਫਿਰ ਸ਼ਾਮ ਨੂੰ ਸਕੂਲ ਤੋਂ ਆ ਗਏ?
स्कूल में जाती नहीं हूँ, बस एग्ज़ाम देने जाती हूँ।
ਪ੍ਰਾਈਵੇਟ ਪੜ੍ਹ ਰਹੀ ਹੈ।
ਅੱਛਾ, ਪ੍ਰਾਈਵੇਟ ਪੜ੍ਹਦੇ ਆ।
हाँ जी।
ਅੱਛਾ, ਇੰਡੀਆ ਲੈਵਲ ਤੇ ਖੇਡਣ ਦਾ
हाँ जी सर।
ਸੁਪਨਾ ਹਨਾ?
हाँ जी।
ਹੁਣ ਜਦੋਂ ਖੇਡੇ ਪੰਜਾਬ ਤੇ ਕਿੱਦਾਂ ਲੱਗਾ ਸੀ?
सर, पहला पहली पहली बार गई थी, मतलब मैंने देखा चीज़ों को कि कैसे लड़कियां खेलती हैं,
ਕੈਸਾ ਐਕਸਪੀਰੀਅੰਸ ਰਹਾ?
ਹੂੰ
तो मेरे को बहुत कुछ सीखने को मिला उधर।
ਹੂੰ ਕੀ ਕਹਿਣਾ ਚਾਹੁੰਦੇ ਆ ਆਪਣੇ ਵਰਗਿਆਂ ਨੂੰ, ਬੱਚਿਆਂ ਨੂੰ, ਆਪਣੇ ਵਰਗੇ ਅਮ, ਜਿਹੜੇ ਖੇਡਣਾ ਚਾਹੁੰਦੇ ਆ ਜਾਂ ਜਿਹੜੇ ਨਸ਼ਿਆਂ 'ਚ ਪਏ ਆ, ਕਿਉਂਕਿ ਤੁਸੀਂ ਪੰਜਾਬ ਲੈਵਲ ਤੇ ਖੇਡ ਖੇਡ ਕੇ ਆਏ ਆ, ਹੁਣ ਇੰਡੀਆ ਲੈਵਲ ਤੇ ਖੇਡ, ਕੀ ਕਹਿਣਾ ਚਾਹੁੰਦੇ ਆ?
यही कि बस प्रैक्टिस करते रहो और इधर उधर ध्यान मत लगाओ, मतलब जो तुम्हारा गोल है बस उसमें ही ध्यान रखो।
ਹੂੰ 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 ਗੋਲ ਪੇ ਧਿਆਨ ਦਿਓ। ਠੀਕ ਆ, thank you. ਤੇ ਆਹ ਇਹਦੇ ਵੱਲ ਦੇਖਦੇ ਆ, ਇਹ ਲੱਗਦਾ ਕੋਈ ਚੌਕੇ ਛੱਕੇ ਮਾਰਦਾ। ਆਹ ਦੇਖੋ ਤੁਸੀਂ, ਹਾਂ, ਇਹ ਇਹ ਦੇਖਦੇ ਆ।
ਕਰ ਥਰੋ ਡਾਊਨ ਕਰ।
ਦੇਖੋ, ਛੋਟਾ ਜਿਹਾ ਬੱਚਾ ਹੈ ਇੱਕ। ਕੀ ਗੱਲ ਤਾਂ ਨਸ਼ੇ ਦੀ ਆ। ਨਸ਼ਾ ਦੇਖੋ ਤੁਸੀਂ, ਖੇਡਦਾ ਹੋਵੇ, ਦੂਸਰਾ ਨਸ਼ਾ ਬਰਬਾਦ ਕਰ ਦਊਗਾ ਤੇ ਜਿਹੜਾ ਖੇਡਦਾ ਉਹ ਜ਼ਿੰਦਗੀ ਬਣਾ ਦਊਗਾ। ਆਪਾਂ ਗੱਲਬਾਤ ਵੀ ਕਰਦੇ ਹਾਂ ਇਸ ਵਕਤ।
ਇੰਨਾ ਕਰਨਾ ਉਹ ਮੇਰੀ
ਹਾਂਜੀ ਬੇਟਾ, ਕੀ ਨਾਂ ਆ?
ਏਕਮਪ੍ਰੀਤ।
ਹੈ?
ਏਕਮਪ੍ਰੀਤ।
ਏਕਮਪ੍ਰੀਤ, ਕਿਹੜੀ ਕਲਾਸ ਚ ਪੜ੍ਹਦੇ ਆ?
ਮੈਂ ਏਟਥ 'ਚ।
ਏਟ ਚ।
ਹਾਂਜੀ।
ਕਦੋਂ ਤੋਂ ਪ੍ਰੈਕਟਿਸ ਕਰ ਰਹੇ?
ਮੈਂ ਜਨਵਰੀ ਦੀ ਕਰ ਰਹੀ ਹਾਂ।
ਅੱਛਾ, ਕੀ ਲੱਗਾ ਕਿ ਮੈਂ ਕ੍ਰਿਕਟ ਚ ਆਵਾਂ?
ਹਾਂਜੀ। ਮੇਰਾ ਪ੍ਰੋਫੈਸ਼ਨ ਸੀ ਕਿ ਮੈਂ ਕ੍ਰਿਕਟਰ ਬਣਨਾ ਹੈ ਅਤੇ ਕਿ ਮੈਨੂੰ ਇੰਟਰਸਟ ਵੀ ਸੀ, ਜਿੱਦਾਂ ਪਾਪਾ ਨੂੰ ਸੀਗਾ।
ਅੱਛਾ, ਪਾਪਾ ਹੀ ਕਰਦੇ?
ਮੈਂ ਮੇਰਾ ਵੀ ਬਣ ਗਿਆ ਇੰਟਰਸਟ। ਪਾਪਾ ਵੀ ਕੋਚ ਹੈ ਕ੍ਰਿਕਟਰ ਪਹਿ
ਮੇਰੀ ਬੇਟੀ।
ਅੱਛਾ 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 ਅੱਛਾ, ਫਿਰ ਤਾਂ ਜਾਣਾ ਪਊਗਾ ਹਨਾ?
ਮੇਰੇ ਪਾਪਾ ਹੈ। ਹਾਂਜੀ।
ਹਾਂ, ਕਿੰਨਾ ਕੁ ਟਾਈਮ ਫਿਰ ਪੜ੍ਹਾਈ ਨੂੰ ਦਿੰਦੇ, ਕਿੰਨਾ ਕੁ ਸਪੋਰਟਸ ਨੂੰ?
ਸਕੂਲ ਤੋਂ ਆ ਕੇ ਥੋੜ੍ਹੀ ਜਿਹੀ ਪਹਿਲਾਂ ਪੜ੍ਹਾਈ ਕਰ ਲਈਦੀ, ਫਿਰ ਸਪੋਰਟਸ ਆ ਜਾਈ।
ਹੂੰ। ਕੀ ਡਾਈਟ ਰਹਿੰਦੀ ਹੈ?
ਡਾਈਟ ਰਾਤ ਨੂੰ ਜਾ ਕੇ ਫਿਰ ਰੋਟੀ ਖਾਣੀ।
ਹਾਂ, ਹੋਰ ਕੀ ਕੀ ਕਰਦੇ ਖਾਣ ਲਈ?
ਫਿਰ ਉਸ ਤੋਂ ਬਾਅਦ ਮਿਲਕ ਪੀਂਦੇ ਹਾਂ।
ਹੂੰ
ਫਿਰ ਫਿਰ ਸਟੱਡੀ ਕਰਦੇ ਹਾਂ, ਫਿਰ ਫਿਰ ਸੌਂਦੇ ਹਾਂ।
ਹੂੰ ਹੂੰ ਕੀ ਸੁਪਨਾ ਹੈ?
ਕ੍ਰਿਕਟਰ ਬਣਨ ਦਾ।
ਕ੍ਰਿਕਟਰ ਬਣਨਾ।
ਹਾਂਜੀ।
ਸ਼ਾਬਾਸ਼ ਪੁੱਤ, ਸ਼ਾਬਾਸ਼। ਹਾਂਜੀ, ਕੀ ਨਾਮ ਤੁਹਾਡਾ ਬੇਟਾ?
ਸਾਕਸ਼ੀ ਚੋਪੜਾ।
ਇਹ ਕਿਹੜੀ ਕਲਾਸ ਪੜ੍ਹਦੇ?
ਏਟਥ।
ਏਟਥ 'ਚ ਪੜ੍ਹਦੇ ਸਾਰੇ ਹਨਾ?
ਹਾਂਜੀ।
ਤੇ ਕਿੱਦਾਂ ਲੱਗਦਾ ਹੈ ਕਿ ਆਪਾਂ ਕ੍ਰਿਕਟ ਜਿਹੜਾ ਆ ਸਿੱਖ ਰਹੇ ਤੇ ਕਿਉਂ ਸਿੱਖ ਰਹੇ?
ਮਤਲਬ ਮੈਨੂੰ ਇਹ ਸੀਗਾ ਕਿ ਮੈਂ ਪ੍ਰੋਫੈਸ਼ਨਲ ਕ੍ਰਿਕਟਰ ਬਣਨਾ ਆ, ਮਤਲਬ ਇੱਦਾਂ ਟਾਈਮ ਪਾਸ ਨਹੀਂ ਕਰਨਾ, ਤਾਂ ਫਿਰ ਇੱਥੇ ਵਧੀਆ ਸਿੱਖ ਹੋ ਜਾਂਦਾ।
ਹਾਂ, ਠੀਕ ਆ। ਲੱਗਦਾ ਨਹੀਂ ਪੜ੍ਹਾਈ ਤੇ ਵੀ ਪ੍ਰਭਾਵ ਤਾਂ ਨਹੀਂ ਪਿਆ?
ਨਹੀਂ ਨਹੀਂ, ਮਤਲਬ ਇੱਥੋਂ ਦੀ ਕ੍ਰਿਕਟ ਸਿੱਖ ਕੇ ਫਿਰ ਘਰ ਜਾ ਕੇ ਪੜ੍ਹਾਈ ਕਰਦੇ ਆ ਰਾਤ ਨੂੰ, ਹਾਂਜੀ।
ਹਾਂ, ਸਟੱਡੀ ਕਰਦੇ ਹਨਾ? ਹਾਂ,
ਸਕੂਲ ਤੋਂ ਹੋਮਵਰਕ ਵਗੈਰਾ ਮਿਲਦੇ ਆ, ਫਿਰ ਉਹ ਕਰੀਦੇ ਆ ਰਾਤ ਨੂੰ, ਹਾਂਜੀ।
ਓਕੇ ਓਕੇ। ਤੇ ਕੀ ਕੀ ਡਾਈਟ ਆ?
ਡਾਈਟ ਮਤਲਬ ਕਿ ਦੁੱਧ ਦੇ ਗਲਾਸ ਸਵੇਰੇ ਸ਼ਾਮ, ਫਿਰ ਇੱਕ ਡਾਈਟ ਮਿਕਸਚਰ ਆ, ਅਸੀਂ ਉਹ ਮੇਰੇ ਮੰਮਾ ਨੇ ਬਣਾਇਆ, ਅਸੀਂ ਉਹ ਖਾਈਦਾ ਆ।
ਹੂੰ ਹੂੰ ਹੂੰ
ਫਿਰ ਅਸੀਂ ਆਂਡੇ ਵਗੈਰਾ ਖਾ ਲਈਦੇ ਆ, ਹਾਂਜੀ।
ਹੂੰ ਸ਼ਾਬਾਸ਼ ਪੁੱਤ, ਸ਼ਾਬਾਸ਼। ਹਾਂਜੀ ਪੁੱਤ।
हाँ जी, मेरा नाम आराध्या है और मैं एट्थ में हूँ।
ਹਾਂ ਹਾਂ, तो कब की प्रैक्टिस कर रहे हो?
मेरे को चार महीने हो गए।
कैसे लग रहा है?
मेरे को अच्छा लग रहा है ऐसे करके और
हम्म। ਕੀ ਸੁਪਨਾ ਹੈ?
मेरा सपना है कि मैं यहाँ पे अच्छा परफॉर्म करूँ, फिर जाके स्टेट लेवल पे अच्छा परफॉर्म करूँ, उसके बाद अपने इंडिया के लिए खेलूँ।
ਹੂੰ ਹੂੰ ਕੋਚ ਕੋਚ ਜਿਹੜਾ ਸਿਖਾ ਰਿਹਾ, ਕਿੱਦਾਂ ਲੱਗਦਾ?
उनका सिखाने का तरीका अच्छा है, वो मेरे को समझ में लगता है और सब कुछ अच्छे से होता है।
ਹੂੰ ਆ ਜਾਂਦੀ ਸਮਝ?
हम्म।
ਠੀਕ ਠੀਕ। ਹਾਂਜੀ ਭਾਜੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਕ੍ਰਿਸ਼ਨਾ ਵਰਮਾ, ਮੈਂ ਪਲੱਸ ਟੂ ਪਾਸ ਆਊਟ ਕੀਤੀ ਹਾਲੇ।
ਜੀ ਜੀ।
ਹਾਂਜੀ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਪ੍ਰੈਕਟਿਸ?
ਮੈਨੂੰ ਹਾਲੇ ਫਸਟ ਵੀਕ ਹੀ ਚੱਲ ਰਿਹਾ ਮੇਰਾ।
ਫਸਟ ਵੀਕ ਹੋ ਗਿਆ। ਇੱਕ ਹਫ਼ਤੇ ਚ ਕਿੱਦਾਂ ਆ ਰਹੀ ਸਮਝ, ਕਿੱਦਾਂ ਚੰਗਾ ਲੱਗ ਰਿਹਾ?
ਹਾਂਜੀ। ਹਾਂਜੀ, ਬਹੁਤ ਵਧੀਆ ਜੀ।
ਵਧੀਆ ਲੱਗ ਰਿਹਾ?
ਹਾਂਜੀ।
ਕੋਚ ਉਹਨਾਂ ਦਾ ਕਿੱਦਾਂ ਲੱਗਦਾ?
ਹਾਂਜੀ।
ਕੋਚ ਹੁਣੀ ਦਾ ਸਿਖਾਉਣ ਦਾ ਤਰੀਕਾ ਕਿੱਦਾਂ ਲੱਗਦਾ?
ਬਹੁਤ ਵਧੀਆ ਜੀ।
ਵਧੀਆ ਲੱਗਦਾ ਨਾ?
ਹਾਂਜੀ।
ਕੀ ਸੁਪਨਾ ਹੈ?
ਮੇਰਾ ਸੁਪਨਾ ਮੇਨ ਕ੍ਰਿਕਟ 'ਚ ਵੀ ਅੱਗੇ ਵਧਣਾ, ਨਾਲ ਨਾਲ ਪੜ੍ਹਾਈ ਨੂੰ ਵੀ ਕੰਟੀਨਿਊ ਕਰਕੇ ਰੱਖਣਾ।
ਗੁੱਡ, ਬਹੁਤ ਅੱਛੀ ਗੱਲ ਆ, thank you. ਹਾਂ ਪੁੱਤ, ਦੇਖਦੇ ਕਿਹੜੀ ਕਲਾਸ ਚ ਪੜ੍ਹਦਾ
U K U K D.
ਹੈ? ਅੱਛਾ, ਕ੍ਰਿਕਟ ਖੇਡਣਾ ਤੂੰ? ਕ੍ਰਿਕਟ ਖੇਡਣਾ ਵੱਡਾ ਹੋ ਕੇ? ਤੇ ਹੁਣ ਹੁਣ ਪੜ੍ਹ ਪੜ੍ਹਨ ਤੋਂ ਬਾਅਦ ਕ੍ਰਿਕਟ ਖੇਡਦਾ ਹੁੰਦਾ ਫਿਰ? ਹੈ, ਕੀ ਬਣਨਾ ਵੱਡਾ ਹੋ ਕੇ? ਹੈ ਹੈ ਕਿੱਦਾਂ ਕਰਦਾ ਹੁੰਦਾ ਬੈਟਿੰਗ, ਕਿੱਦਾਂ ਕਰਦਾ? ਕਰਕੇ ਦਿਖਾਤਾ, ਦਿਖਾਤਾ। ਓਏ ਹੋਏ, ਆ ਲੈ, ਕੀ ਬਾਤ ਹੈ! ਫੇਰ ਕਰ। ਵੈਰੀ ਨਾਈਸ, ਬਹੁਤ ਅੱਛਾ ਹੈ, ਸ਼ਾਬਾਸ਼, ਵੈਰੀ ਗੁੱਡ, ਸ਼ਾਬਾਸ਼। ਵੱਡੇ ਹੋ ਕੇ ਨਾਮ ਕਮਾਓ ਦੇਸ਼ ਦਾ ਤੇ ਮੰਮਾ ਪਾਪਾ ਦਾ, ਠੀਕ ਆ? ਸ਼ਾਬਾਸ਼, thank you. ਹਾਂਜੀ, ਕਿਹੜੀ ਕਲਾਸ ਪੜ੍ਹਦੇ?
ਮੇਰਾ ਨਾਮ ਮਾਨੂ ਆ, ਕਲਾਸ ਸੈਵਨਥ।
ਅੱਛਾ, ਕਿੰਨਾ ਚਿਰ ਹੋ ਗਿਆ?
ਅੱਧਾ ਮਹੀਨਾ ਹੋਇਆ।
ਅੱਧਾ ਮਹੀਨਾ ਹੋਇਆ, ਪੂਰਾ ਨਹੀਂ ਹੋਇਆ ਹਾਲੇ। ਅੱਛਾ, ਕਿੱਦਾਂ ਲੱਗ ਰਿਹਾ ਅਕੈਡਮੀ ਚ ਆ ਕੇ, ਸਮਝ ਆ ਰਹੀ ਹੈ?
ਸਹੀ ਲੱਗ ਹਾਂਜੀ।
ਚਲੋ, thank you. ਹਾਂਜੀ।
ਹਾਂਜੀ, ਮੇਰਾ ਨਾਮ ਅੰਕੁਸ਼ ਆ, ਮੈਂ ਆਦਮਪੁਰ ਦਾ ਰਹਿਣ ਵਾਲਾ।
ਹਾਂ, ਕਿੱਥੋਂ?
ਆਦਮਪੁਰ।
ਆਦਮਪੁਰੋਂ ਆਉਂਦੇ ਸਿੱਖਣ?
ਹਾਂਜੀ।
ਕਿੱਦਾਂ ਲੱਗ ਰਿਹਾ?
ਹਾਂਜੀ, ਵਧੀਆ ਲੱਗ ਰਿਹਾ। ਇੰਡੀਅਨ ਕ੍ਰਿਕਟ ਵੱਲੋਂ ਖੇਡਣਾ ਸੀਗਾ, ਸੁਪਨਾ ਹੈ।
ਅੱਛਾ, ਫਿਰ ਕੀ ਗੱਲ ਹੋਈ?
ਹਾਂਜੀ। ਕੀ ਨਹੀਂ ਨਹੀਂ, ਹਜੇ ਤਾਂ ਮੈਂ ਸਿੱਖ ਰਿਹਾ ਨਾ।
ਖੇਲ ਸਿੱਖ ਰਿਹਾ ਮੈਂ ਤਾਂ, ਖੇਡਣਾ ਸੀ, ਸੁਪਨਾ ਹੈ ਇਹ।
ਹਾਂਜੀ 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 ਹਾਂਜੀ।
ਓਕੇ, ਚਲੋ, ਬੈਸਟ ਆਫ ਲੱਕ ਪੁੱਤ, ਬੈਸਟ ਆਫ ਲੱਕ। ਹਾਂਜੀ।
ਮੇਰਾ ਨਾਂ ਅੰਸ਼ਦੀਪ ਰਾਏ ਹੈ ਅਤੇ ਮੈਂ ਦਸਵੀਂ ਕਲਾਸ ਵਿੱਚ ਪੜ੍ਹਦਾ ਹਾਂ।
ਹਾਂ। ਹੂੰ।
ਮੈਂ ਬਡਾਲਾ ਮਾਹੀ ਤੋਂ ਆਉਂਦਾ ਜੀ।
ਓਕੇ, ਕਿੱਦਾਂ ਲੱਗ ਰਿਹਾ ਇੱਥੇ ਅਕੈਡਮੀ 'ਚ ਆ ਕੇ?
ਬਹੁਤ ਵਧੀਆ ਲੱਗਦਾ।
ਸਮਝ ਆ ਰਹੀ ਹੈ?
ਹਾਂਜੀ।
ਕੀ ਬਣਨਾ?
ਮੈਂ ਕ੍ਰਿਕਟਰ ਬਣਨਾ ਵੱਡਾ।
ਓਕੇ, ਸ਼ਾਬਾਸ਼। ਹਾਂਜੀ।
ਮੇਰਾ ਨਾਮ ਕਰਨਵੀਰ ਸਿੰਘ ਆ, ਮੈਂ ਡਿੰਗਰੀਆਂ ਤੋਂ ਆ, ਸੱਤਵੀਂ ਕਲਾਸ ਵਿੱਚ ਪੜ੍ਹਦਾ ਹਾਂ।
ਹੂੰ। ਅੱਛਾ।
ਇੱਥੇ ਆਣ ਕੇ ਮੈਨੂੰ ਬਹੁਤ ਵਧੀਆ ਲੱਗ ਰਿਹਾ ਕਿਉਂਕਿ ਮੈਂ ਵੱਡੇ ਹੋ ਕੇ ਕ੍ਰਿਕਟਰ ਬਣਨਾ ਚਾਹੁੰਦਾ ਰਿਹਾ।
ਹੂੰ ਹੂੰ
ਪਹਿਲਾਂ ਮੈਂ ਡਿਸਟ੍ਰਿਕਟ ਖੇਡੂੰਗਾ, ਫਿਰ ਸਟੇਟ ਅਤੇ ਫਿਰ ਫਿਰ ਸਟੇਟ, ਫਿਰ ਇੰਟਰਨੈਸ਼ਨਲ ਖੇਡ ਖੇਡੂੰਗਾ।
ਅੱਛਾ, ਵੈਰੀ ਗੁੱਡ, ਸ਼ਾਬਾਸ਼, ਵੈਰੀ ਗੁੱਡ। ਪੜ੍ਹਨਾ ਵੀ ਹੈ, ਨਾਲੇ ਵੀ ਖੇਡਣਾ ਹੈ।
ਹਾਂਜੀ।
ਚਲੋ ਬਹੁਤ ਅੱਛਾ।
ਇਹ ਬਹੁਤ ਟੈਲੈਂਟਡ ਬੱਚਾ ਭਾਜੀ।
ਅੱਛਾ, ਹਾਂਜੀ ਬੇਟਾ, ਤੇਰਾ ਕੀ ਨਾਮ ਆ?
ਮੇਰਾ ਨਾਮ ਹਰਮਨ ਮੇਰਾ ਨਾਮ ਹਰਮਨ ਸਿੰਘ ਆ, ਮੈਂ ਡਰੋਲੀ ਕਲਾਂ ਤੋਂ ਆਉਂਦਾ ਹਾਂ।
ਹਾਂਜੀ, ਓਕੇ, ਅੱਛਾ ਜੀ।
ਮੈਂ ਨੌਵੀਂ ਕਲਾਸ ਪੜ੍ਹਦਾ ਹਾਂ। ਮੇਰਾ ਸੁਪਨਾ ਹੈ ਕਿ ਮੈਂ ਆਪਣੇ ਵੱਲੋਂ ਸਟੇਟ ਮੈਂ ਚਾਰ ਮਹੀਨੇ।
ਕਿੰਨੇ ਚਿਰ ਤੋਂ ਖੇਡ ਰਿਹਾ ਤੂੰ? ਚਾਰ ਮਹੀਨੇ ਤੋਂ। ਆ ਰਹੀ ਸਮਝ?
ਹਾਂਜੀ।
ਓਕੇ, ਸ਼ਾਬਾਸ਼, ਖੇਡੋ। ਤੂੰ ਫਿਰ ਆ ਗਿਆ, ਤੂੰ ਫਿਰ ਕੋਰਸ ਕਰਕੇ ਦਿਖਾਉਣਾ।
ਇਹ ਇਹ- ਇਹਦੀ ਦੁਬਾਰਾ ਟਰਨ ਆ ਗਈ। ਆ ਜਾ, ਤੁਹਾਨੂੰ ਉਧਰ ਬੈਟਿੰਗ ਦਿਖਾ।
ਆ ਲੈ ਵੀ ਇਹਦੀ ਟਰਨ ਆ ਗਈ ਕਹਿੰਦੇ। ਤੇ ਹੁਣ ਆਪਾਂ ਇਸ ਵਕਤ ਕੋਚ ਸਾਡੇ ਨਾਲ ਜੁੜੇ ਆ ਤੇ ਉਹ ਦਿਖਾ ਰਹੇ ਆ ਸਾਨੂੰ ਕਿ ਜਿਹੜੀ ਬੱਚਿਆਂ ਦੀ ਮਿਹਨਤ ਕਰਾ ਰਹੇ ਆ। ਦੇਖੋ,
ਇੱਥੇ ਆ ਜਾ
ਪੂਰਾ ਰੇਂਜ ਜਿਹੜਾ ਆ ਲਾਈਟਸ ਦਾ ਵੀ ਜਿਹੜਾ ਆ ਕੀਤਾ ਕਿ ਕਿਸੇ ਪ੍ਰਕਾਰ ਦੀ ਕੋਈ ਵੀ ਅਕੈਡਮੀ 'ਚ ਕਮੀ ਨਾ ਆਵੇ।
ਕਰਨ, ਸਾਈਡ ਤੇ। ਓਵਰ ਨਹੀਂ ਪਾ।
ਨਿੱਜਰ ਅਕੈਡਮੀ ਮੈਂ ਤੁਹਾਨੂੰ ਦੱਸ ਦਵਾਂ, ਇਹ ਕਠਾਰ ਦੇ ਕੋਲ ਪੈਂਦਾ ਪਿੰਡ ਮਸਾਣੀਆਂ, ਜਿੱਥੇ ਕਿ ਭਾਜੀ ਹੁਣੀ ਜਿਹੜੀ ਅਕੈਡਮੀ ਜਿਹੜੀ ਚਲਾ ਰਹੇ ਨਿੱਜਰ ਸਾਹਿਬ, ਤੇ ਹਰ ਇੱਕ ਛੋਟੀ ਛੋਟੀ ਗੱਲ ਨੂੰ ਬੜੇ ਤਰੀਕੇ ਨਾਲ ਜਿਹੜਾ ਆ ਸਮਝਾਇਆ ਜਾਂਦਾ।
ਹਾਂ, ਠੀਕ ਹੈ, ਠੀਕ ਹੈ ਭਾਜੀ।
ਤੇ ਇਸ ਵਕਤ
ਪੇਰੈਂਟਸ ਨੂੰ ਲੈ ਲਓ।
ਹਾਂਜੀ, ਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਬੈਟਿੰਗ ਜਿਹੜੀ ਆ ਉਹ ਹੋ ਰਹੀ ਆ। ਤੇ ਭਾਜੀ, ਬੱਚੇ ਤਾਂ ਬੜੇ ਤੁਹਾਡੇ ਇੰਟੈਲੀਜੈਂਟ ਲੱਗਦੇ ਆ, ਹਨਾ?
ਹਾਂਜੀ ਹਾਂਜੀ ਭਾਜੀ।
ਕੀ ਅਖੀਰ ਚ ਕਹਿਣਾ ਚਾਹੁੰਦੇ ਆ ਜਿਹੜੇ ਬੱਚੇ ਜਿਹੜੇ ਨਹੀਂ ਆਉਂਦੇ ਜਾਂ ਜਿਹੜੇ ਆਉਣਾ ਚਾਹੁੰਦੇ ਆ, ਉਹ ਕੀ ਕਰਨ?
ਭਾਜੀ ਭਾਜੀ ਦੇਖੋ, ਕੋਈ ਵੀ ਸਪੋਰਟਸ ਹੈ ਨਾ, ਬੱਚੇ ਨੂੰ ਮਤਲਬ ਕੋਈ ਨਾ ਕੋਈ ਸਪੋਰਟ ਜ਼ਰੂਰ ਕਰਨੀ ਚਾਹੀਦੀ ਹੈ ਆਪਣੀ ਲਾਈਫ 'ਚ।
ਹੂੰ ਜੀ ਜੀ
ਜਿਹੜੇ ਬੱਚੇ ਨੇ ਕੋਈ ਗੇਮ ਖੇਡੀ ਨਹੀਂ ਜਾਂ ਜਿਹੜਾ ਬੱਚਾ ਕਦੀ ਗਰਾਊਂਡ 'ਚ ਨਹੀਂ ਗਿਆ, ਉਹਦਾ ਮਤਲਬ ਇੰਨਾ ਉਹਦੀ ਹੈ ਨਾ ਫਿਜ਼ੀਕਲੀ ਵੀ ਇੰਨਾ ਸਟਰੋਂਗ ਨਹੀਂ ਰਹਿੰਦਾ ਬੱਚਾ।
ਜੀ ਜੀ
ਕਹਿੰਦੇ ਆ ਜੇ ਤੁਹਾਡਾ ਸਰੀਰ ਤੰਦਰੁਸਤ ਹੈ, ਤੁਹਾਡਾ ਮਨ ਵੀ ਤੰਦਰੁਸਤ ਹੈ ਨਾ।
ਬਿਲਕੁਲ
ਇੱਕ ਤੰਦਰੁਸਤ ਸਰੀਰ 'ਚ ਹੀ ਇੱਕ ਤੰਦਰੁਸਤ ਦਿਮਾਗ ਹੋ ਸਕਦਾ।
ਬਿਲਕੁਲ
ਆਪਾਂ ਆਪਣੇ ਬੱਚੇ ਬਣਾ ਲਏ ਆ ਸਿਰਫ ਸਕੂਲ ਜਾਓ, ਬਸਤਾ ਰੱਖੋ, ਰੋਟੀ ਖਾਓ, ਫਿਰ ਜਾ ਕੇ ਟਿਊਸ਼ਨ ਜਾਓ, ਫਿਰ ਆ ਕੇ ਹੋਮਵਰਕ ਕਰੋ, ਫਿਰ ਰੋਟੀ ਖਾ ਕੇ ਸੌਂ ਜਾਓ।
ਤੇ ਬਿਲਕੁਲ ਬਿਲਕੁਲ
ਆਪਾਂ ਬੱਚਿਆਂ ਨੂੰ ਬਣਾ ਲਿਆ ਕੰਪਿਊਟਰ, ਹੈ ਨਾ, ਬਸ ਉਹਨਾਂ ਦੀ ਇਹੀ ਲਾਈਫ ਬਣਾ ਦਿੱਤੀ ਕਿ ਤੁਸੀਂ ਪਰਸੈਂਟੇਜ ਲਿਆ ਕੇ ਦਿਓ।
ਜੀ ਜੀ।
ਪਰ ਇੱਦਾਂ ਨਹੀਂ ਹੋਣਾ ਚਾਹੀਦਾ, ਥੋੜ੍ਹੇ ਦੋ ਚਾਰ ਪਰਸੈਂਟ ਘੱਟ ਜਾਣ ਕੋਈ ਗੱਲ ਨਹੀਂ, ਬੱਚਾ ਹੈਲਦੀ ਹੋਣਾ ਚਾਹੀਦਾ ਅਤੇ ਬੱਚਾ ਐਕਟਿਵ ਹੋਣਾ ਚਾਹੀਦਾ, ਹੈ ਨਾ।
ਜੇ ਕਿਸੇ ਬੱਚੇ ਨੇ ਤੁਹਾਡੇ ਨਾਲ ਕੰਟੈਕਟ ਕਰਨਾ, ਉਹ ਫਿਰ ਕਿੱਦਾਂ ਤੁਹਾਡੇ ਨਾਲ ਕਰਨ? ਕੋਈ ਨੰਬਰ ਆ ਜਾਂ ਕਿੱਦਾਂ?
ਹਾਂਜੀ ਭਾਜੀ, ਸਾਡਾ ਨੰਬਰ ਵੀ ਹੈਗਾ ਆ ਸਾਡੇ।
ਹਾਂ, ਨੰਬਰ ਮਾੜਾ ਜਿਹਾ ਹੌਲੀ ਹੌਲੀ ਬੋਲ ਦਿਓ, ਸਾਰੇ ਪਤਾ ਲੱਗ ਜਾਵੇ।
ਹਾਂਜੀ, ਠੀਕ ਆ ਭਾਜੀ, ਜ਼ਰੂਰ।
ਹਾਂਜੀ, ਆਪਣਾ
ਨੰਬਰ ਮੇਰਾ ਹੈਗਾ nine four seven eight four nine four one nine five.
ਇੱਕ ਵਾਰੀ ਹੌਲੀ ਹੌਲੀ ਫਿਰ ਦੁਬਾਰਾ ਬੋਲਿਓ,
ਹਾਂਜੀ, ਚੁਰਾਨਵੇਂ ਸੱਤ ਸੌ ਚੁਰਾਸੀ ਚੁਰਾਨਵੇਂ ਇੱਕ ਪਚਾਨਵੇਂ।
ਇੰਗਲਿਸ਼ 'ਚ ਬੋਲਿਓ, ਕੋਈ ਹਿੰਦੀ ਏਅਰ ਫੋਰਸ ਵਾਲੇ ਵੀ ਹੋਣ।
ਠੀਕ ਹੈ ਜੀ, nine four seven eight four nine four one nine five.
ਹਾਂ, ਇਹ ਤੁਹਾਨੂੰ ਫੋਨ ਕਰਕੇ ਤੁਹਾਡੇ ਕੋਲ ਆ ਸਕਦੇ ਆ, ਹਨਾ?
ਹਾਂਜੀ ਭਾਜੀ, ਜ਼ਰੂਰ। ਜੇ ਕੋਈ ਬੱਚਾ ਚਾਹੁੰਦਾ ਆ ਕਿ ਉਹ ਆਪਣਾ ਮਤਲਬ ਕਈਆਂ ਨੂੰ ਸ਼ੌਂਕ ਆ, ਕਿਸੇ ਨੇ ਪ੍ਰੋਫੈਸ਼ਨਲ ਬਣਨਾ ਹੈ ਨਾ, ਕੰਟੈਕਟ ਕਰ ਸਕਦੇ ਆ।
ਹਾਂ, ਹੂੰ ਹੂੰ
ਜਿੰਨੇ ਆਪਾਂ ਹੋਏ ਜ਼ਰੂਰ ਪੂਰਾ ਆਪਾਂ ਆਪਣਾ ਤਨੋ ਮਨੋ ਹੈ ਨਾ, ਪੂਰਾ ਆਪਾਂ ਬੱਚੇ ਦੇ ਆਪਾਂ ਕੋਸ਼ਿਸ਼ ਕਰਾਂਗੇ ਕਿ ਬੱਚਾ ਅੱਗੇ ਵਧੇ।
ਕੀ ਕਹਿਣਾ ਚਾਹੁੰਦੇ ਅਖੀਰ 'ਚ?
ਅਖੀਰ 'ਚ ਇਹੀ ਕਹਿਣਾ ਚਾਹੁੰਦਾ ਭਾਜੀ, ਆਪਣੇ ਬੱਚਿਆਂ ਨੂੰ ਸਾਰਿਆਂ ਨੂੰ ਚਾਹੀਦਾ ਕਿ ਸਪੋਰਟਸ ਵੱਲ ਜ਼ਰੂਰ ਲੈ ਕੇ ਜਾਓ।
ਜਿਹੜੀ ਵੀ ਗੇਮ ਬੱਚੇ ਨੂੰ ਪਸੰਦ ਆ, ਉਹਨੂੰ ਜ਼ਰੂਰ ਖੇਡਣ ਦਿਓ, ਉਹਨੂੰ ਮੌਕਾ ਦਿਓ। ਇਹ ਨਹੀਂ ਕਿ ਬੱਚੇ ਸਿਰਫ ਫੋਨਾਂ 'ਤੇ ਖੇਡਣ। ਫੋਨ ਸਕਰੀਨ ਟਾਈਮ ਘਟਾਓ, ਬੱਚਿਆਂ ਨੂੰ ਖੇਡਾਂ ਵੱਲ ਜੋੜੋ। ਜ਼ਰੂਰ ਰੋਜ਼ ਦਾ ਇੱਕ ਜਾਂ ਦੋ ਘੰਟਾ ਬੱਚਾ ਤੁਹਾਡਾ ਗਰਾਊਂਡ 'ਚ ਜਾਵੇ, ਉਹਦਾ ਮਨ ਵੀ ਖੁਸ਼ ਹੋਊਗਾ, ਉਹ ਤੁਹਾਡੇ ਨਾਲ ਅੱਛੇ ਤਰੀਕੇ ਨਾਲ ਡੀਲ ਵੀ ਕਰੂਗਾ, ਖਿਜੂਗਾ ਨਹੀਂ ਘਰ, ਉਹ ਵਧੀਆ ਉਹਨੂੰ ਵਿਚਰਨਾ ਆਊਗਾ, ਕਿੱਦਾਂ ਟੀਮ ਵਰਕ ਸਿੱਖੂਗਾ, ਕਿੱਦਾਂ ਉੱਠਣਾ ਬੈਠਣਾ, ਕਿੱਦਾਂ ਬੋਲਣਾ, ਦੂਜਿਆਂ ਬੱਚਿਆਂ ਨਾਲ ਕਿੱਦਾਂ ਪਿਆਰ ਨਾਲ ਰਹਿਣਾ।
ਹਾਂ, ਤਨ ਮਨ ਠੀਕ ਰਹੇਗਾ। ਹਾਂ, ਬਿਲਕੁਲ। ਹੂੰ ਹੂੰ
ਉਹ ਇਹ ਸਾਰੀਆਂ ਚੀਜ਼ਾਂ ਜਦੋਂ ਖੇਡਦਾ ਬੱਚਾ, ਮੈਚ ਖੇਡਦਾ ਆ ਜਾਂ ਸਾਡੇ ਕੋਲ ਨੈੱਟ 'ਚ ਖੇਡਦੇ ਆ, ਉਹ ਸਾਰੀਆਂ ਚੀਜ਼ਾਂ ਬੱਚੇ ਸਿੱਖ ਜਾਂਦੇ ਆ ਨਾ।
Thank you.
ਅਤੇ ਇਹਨਾਂ ਨੂੰ ਮੌਕਾ ਦਿਓ, ਇਹਨਾਂ ਨੂੰ ਹੱਸਣ ਖੇਡਣ ਦਿਓ, ਇਹਨਾਂ ਨੂੰ ਵਧਣ ਦਾ ਇੱਕ ਜ਼ਰੂਰ ਜ਼ਰੀਆ ਦਿਓ। ਇਹੀ ਬਾਕੀ ਧੰਨਵਾਦ ਆ ਭਾਜੀ, thank you ਜੀ, thank you ਜੀ।
ਠੀਕ ਹੈ, thank you, thank you Nijjar ਸਾਹਿਬ ਤੁਹਾਡਾ ਬਹੁਤ ਬਹੁਤ। ਤੇ ਇਹ ਵੀ ਤੁਸੀਂ ਪੇਰੈਂਟਸ ਆ ਹਨਾ? ਬੇਟੀ ਇੱਥੇ ਤੁਹਾਡੇ? ਅੱਛਾ ਜੀ, ਅੱਛਾ, ਬੇਟੀ ਇੱਥੇ ਕਿੰਨਾ ਕੁ ਚਿਰ ਹੋ ਗਿਆ ਉਹਨਾਂ ਨੂੰ?
ਬੇਟੀ ਹੋਣੀ। ਇਹ ਪਿਛਲੇ ਹੋ ਗਏ ਛੇ ਕੁ ਮਹੀਨੇ ਤੋਂ ਹੋਈ ਗਏ, ਪਿਛਲਾ ਸਾਲ ਪਾ ਕੇ ਤਾਂ ਤਿੰਨ ਤਿੰਨ ਦੋ ਦੋ ਮਹੀਨੇ ਆ ਪਾ ਕੇ।
ਅੱਛਾ ਜੀ, ਅੱਛਾ, ਫਿਰ ਤੁਸੀਂ ਇਹਨਾਂ ਨੂੰ ਲੈ- ਛੱਡਣ ਵੀ ਆਉਣਾ, ਲੈਣ ਵੀ ਆਉਣਾ, ਤੁਹਾਡਾ ਵੀ ਨਾਲ ਹੀ ਮਿਹਨਤ ਆ ਹਨਾ?
ਡੇਲੀ ਲੈਣ ਆਉਣਾ ਡੇਲੀ।
ਬੇਟੀ ਦਾ ਸੁਪਨਾ ਸੀ।
ਸਾਡੇ ਵੀ ਨਾਲ ਹੀ। ਹਾਂਜੀ, ਆਹ ਸਿਮਰਨ, ਆਹ ਸਾਕਸ਼ੀ ਚੋਪੜਾ।
ਅੱਛਾ ਜੀ, ਹਾਂ, ਇਹ ਨਾ ਮੇਰੀ ਹੋ ਗਈ ਗੱਲਬਾਤ ਹਨਾ।
ਹਾਂ, ਇਹ ਬੇਟੀ ਹੈ।
ਹਾਂ, ਅੱਛਾ ਅੱਛਾ, ਕੀ ਚਾਹੁੰਦੇ ਆ ਤੇ ਕਿ ਕਿੱਦਾਂ ਬੇਟੀ, ਕਿਉਂਕਿ ਬੇਟੀਆਂ ਤੇ ਬੜਾ ਮਾਣ ਹੁੰਦਾ ਮਾਂ-ਬਾਪ ਨੂੰ ਵੀ।
ਹਾਂ, ਇਹ ਇਹ ਇਹਨੂੰ ਸ਼ੌਂਕ ਹੈ ਜੀ। ਇਹ ਕਹਿੰਦੀ ਮੈਂ ਕ੍ਰਿਕਟ ਖੇਲਣੀ ਪਾਪਾ, ਤੇ ਮੈਂ ਕਿਹਾ ਚਲੋ ਠੀਕ ਹੈ, ਨਾਲੇ ਭਾਜੀ ਸਾਡੇ ਲਾਗੇ ਹੈਗੇ ਆ।
ਅੱਛਾ ਜੀ, ਅੱਛਾ ਜੀ,
ਤੇ ਆਦਮਪੁਰ ਤੁਹਾਡੇ ਗੁਆਂਢੀ ਆ, ਜਿੱਥੇ ਤੁਹਾਡੀ ਦੁਕਾਨ ਆ ਉੱਥੇ ਮੇਰੇ ਨਾਲ ਹੀ ਘਰ ਵਾ।
ਹਾਂ, ਤੁਸੀਂ ਆਉਂਦੇ ਕਿੱਥੋਂ ਫਿਰ? ਆਦਮਪੁਰ ਤੋਂ ਆਉਂਦੇ। ਅੱਛਾ ਜੀ, ਅੱਛਾ ਜੀ, ਓਕੇ ਜੀ, ਓਕੇ। ਤੇ ਧੰਨਵਾਦ ਤੁਹਾਡਾ ਬਹੁਤ ਬਹੁਤ ਜੀ।
ਹਾਂ, ਠੀਕ।
ਤੇ ਬੜੀ ਵਧੀਆ ਗੱਲ ਕੀਤੀ ਕਿ ਬੇਟੀਆਂ ਦੇ ਸੁਪਨੇ ਪੂਰੇ ਵੀ ਮਾਂ-ਬਾਪ ਹੀ ਕਰਦੇ ਆ, ਪਰ ਸ਼ਰਤ ਆ ਕਿ ਬੇਟੀਆਂ ਦੇ ਸੁਪਨੇ ਹੋਣ ਤੇ ਬੇਟੀਆਂ ਚੰਗੀਆਂ ਹੋਣ, ਮਾਂ-ਬਾਪ ਦਾ ਨਾਂ ਰੋਸ਼ਨ ਕਰਨ, ਤੇ ਤਾਂ ਹੀ ਸੁਪਨੇ ਵੀ ਪੂਰੇ ਹੁੰਦੇ ਆ। ਤੇ ਸੋ ਇਸ ਵਕਤ ਅਸੀਂ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਦਿਖਾ ਰਹੇ ਹਾਂ। ਆ ਸਾਹਿਬ ਜੀ ਨੂੰ ਵੀ ਤੁਹਾਨੂੰ ਦਿਖਾ ਰਹੇ ਹਾਂ। ਇਹ ਥੱਕ ਗਏ ਲੱਗਦੇ ਆ। ਥੱਕ ਗਿਆ? ਹਾਂ, ਹੋਰ ਖੇਡਣਾ? ਚਲੋ ਫਿਰ ਫਿਰ ਆਪਾਂ ਤੈਨੂੰ ਜਦੋਂ ਤੇਰਾ ਮੈਚ ਹੋਇਆ ਫਿਰ ਆਪਾਂ ਲਾਈਵ ਕਰਾਂਗੇ, ਠੀਕ ਆ? ਹਾਂ, ਤੇ ਇਹ ਸਾਡੀ ਨਿੱਜਰ ਅਕੈਡਮੀ ਜੋ ਕਿ ਇਸ ਵਕਤ ਮਸਾਣੀਆਂ ਦੇ ਕੋਲ ਆ। ਤੇ ਦੋਸਤੋ, ਸਾਨੂੰ ਵੱਧ ਤੋਂ ਵੱਧ ਜਿਹੜਾ ਆ ਇਸ ਅਕੈਡਮੀ ਦਾ ਆਪਣੇ ਬੱਚਿਆਂ ਨੂੰ ਫਾਇਦਾ ਉਠਾਉਣਾ ਚਾਹੀਦਾ ਆ, ਤਾਂ ਕਿ ਆਪਣੀ ਸਿਹਤ ਵੀ ਠੀਕ ਰਹੇ ਤੇ ਆਪਣੇ ਦੇਸ਼ ਦਾ ਨਾਂ ਵੀ ਉੱਚਾ ਰਹੇ। ਧੰਨਵਾਦ ਜੀ, ਫਿਰ ਮਿਲਦੇ ਹਾਂ ਨਵੇਂ ਮੁੱਦਿਆਂ ਦੇ ਨਾਲ, ਨਵੀਂ ਅਪਡੇਟ ਨਾਲ। Thank you.